ਮਸ਼ਹੂਰ ਬਾਡੀ ਬਿਲਡਰ ਅਤੇ ਅਦਾਕਾਰ ਵਰਿੰਦਰ ਘੁੰਮਣ ਦੀ ਮੌਤ ਤੋਂ ਬਾਅਦ ਮਨਕੀਰਤ ਔਲਖ ਭਾਵੁਕ ਹੁੰਦੇ ਨਜ਼ਰ ਆਏ। ਉਹਨਾਂ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਕਿਹਾ ਕਿ ਉਹ ਅਜੇ ਆਪਣੇ ਪਿਆਰੇ ਮਿੱਤਰ ਰਾਜਵੀਰ ਜਵੰਦਾ ਦੇ ਦੁੱਖ ਦੇ ਵਿੱਚੋਂ ਉੱਭਰੇ ਵੀ ਨਹੀਂ ਸਨ ਕਿ ਇੱਕ ਹੋਰ ਦੁੱਖ ਉਹਨਾਂ ਸਾਹਮਣੇ ਆਣ ਖਲੋਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਡਿਸਕ ਪ੍ਰੋਬਲਮ ਹੋਣ ਕਰਕੇ ਅੱਜ ਮੈਂ ਰਾਜਵੀਰ ਵੀਰੇ ਦੇ ਫਿਊਨਰਲ ਤੇ ਨਹੀਂ ਜਾ ਪਾਇਆ ਤੇ ਮੈਂ ਘਰੇ ਬੈਠਾ ਟੀਵੀ ਤੇ ਸਾਰਾ ਸੰਸਕਾਰ ਹਨਾ, ਸਾਰਾ ਕੁਝ ਲਾਈਵ ਦੇਖ ਰਿਹਾ ਸੀ। ਹਜੇ ਅਸੀਂ ਰਾਜਵੀਰ ਵੀਰ ਦੇ ਦੁੱਖ ਚੋਂ ਬਾਹਰ ਨਹੀਂ ਆਏ। ਹੁਣੇ ਯਾਰ ਪਤਾ ਲੱਗਦਾ ਵੀ ਵਰਿੰਦਰ ਘੁੰਮਣ, ਜੋ ਕਿ ਬਾਡੀ ਬਿਲਡਿੰਗ ਦਾ ਬਾਦਸ਼ਾਹ ਸੀ, ਸਾਡੇ ਵਿੱਚ ਨਹੀਂ ਰਿਹਾ। ਬਹੁਤ ਦਿਲ ਉਦਾਸ ਹੋਇਆ ਸੁਣ ਕੇ। ਆ ਥੋੜੇ ਦਿਨ ਪਹਿਲਾਂ ਜਦੋਂ ਅਸੀਂ ਸੇਵਾ ਕਰ ਰਹੇ ਸੀ, ਵੀਰੇ ਨੇ ਮੇਰੀਆਂ ਵੀਡੀਓਜ਼ ਪਾਈਆਂ ਵੀ ਮਨਕੀਰਤ ਬਹੁਤ ਵਧੀਆ ਕੰਮ ਕਰ ਰਿਹਾ, ਪਰ ਮੈਨੂੰ ਨਹੀਂ ਪਤਾ ਸੀ ਅੱਜ ਮੈਂ ਵੀਰੇ ਦੀਆਂ ਅਲਵਿਦਾ ਲਿਖ ਕੇ ਵੀਡੀਓ ਪਾਉਂਗਾ, ਫੋਟੋਆਂ ਪਾਉਂਗਾ। ਸੋ ਆਹੀ ਕਹਿੰਦੇ ਆ ਵੀ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।